ਹਾਂਜੀ ਭਰਾਵੋ, ਜੇ ਤੁਸੀਂ ਵੀ ਸਸਤੇ ਰੇਟਾਂ ਤੇ ਕੱਪੜੇ ਲੈਣੇ ਆ ਤਾਂ ਮੂਸਾ ਚੁੰਗੀ ਦੇ ਉੱਤੇ ਬਈ ਮਾਨਸਾ ਆਹ ਦੁਕਾਨ ਨਾ ਭੁੱਲਿਓ। ਆਜੋ ਤੁਹਾਨੂੰ ਕੱਪੜੇ ਦਿਖਾਉਣੇ।
ਹਾਂਜੀ ਬਾਬੇ, ਤੁਹਾਡੇ ਲਈ ਲੈ ਕੇ ਆਇਆ ਲੋਅਰਾਂ, ਟੀ-ਸ਼ਰਟਾਂ, ਕਾਲਰ ਵਾਲੀਆਂ ਟੀ-ਸ਼ਰਟਾਂ, ਗੋਲ ਗਲੇ ਵਾਲੀਆਂ ਤੇ ਪੈਂਟਾਂ ਸ਼ਰਟਾਂ ਬਾਈ। ਆਹ ਚੱਕੋ, ਆਹ ਲੋਅਰ ਆ ਬਾਈ, ਦੇਖੀ ਦੇਖ, ਠੀਕ ਹੈ, ਚੈੱਕ ਕਰੋ,
ਥੱਲੇ ਚੱਲ।
ਚੈੱਕ ਕਰੋ। ਇਹ ਸਾਰੀਆਂ ਤੁਹਾਨੂੰ ਬਾਬੇ ਬਾਜ਼ਾਰ ਨਾਲੋਂ ਘੱਟ ਰੇਟ 'ਚ, ਠੀਕ ਹੈ। ਬਾਰਾਂ ਸੌ ਦੀਆਂ ਤਿੰਨ ਚੱਕੋ, ਠੀਕ ਹੈ, ਚਾਰ ਸੌ ਦੀ ਇੱਕ। ਤੁਸੀਂ ਬਾਜ਼ਾਰ 'ਚ ਵਗ ਜਾਓ ਯਾਰ, ਜੇ ਛੇ ਸੌ ਤੋਂ ਘੱਟ ਤੁਹਾਨੂੰ ਦੇਤੀ ਤਾਂ ਸਾਨੂੰ ਕਹਿ ਦਿਓ ਤੁਸੀਂ, ਠੀਕ ਹੈ। ਆ ਚੱਕੋ, ਕਲਰ ਚੈੱਕ ਕਰ ਲਓ, ਇਹਦੇ 'ਚ
ਵਧੀਆ ਕੁਆਲਿਟੀ ਵਧੀਆ।
ਚੈੱਕ ਕਰੋ, ਆਹ ਦੇਖੋ ਕਿੰਨਾ ਸੋਹਣਾ ਕਲਰ, ਠੀਕ ਹੈ। ਬਲੈਕ 'ਚ ਵੀ ਮਿਲ ਜੂ, ਬਾਰਾਂ ਸੌ ਦੀਆਂ ਤਿੰਨ, ਠੀਕ ਹੈ। ਤੇ ਆਹ ਦੇਖੋ ਬਈ, ਆਹ ਦੋਨਾਂ ਚੈੱਕ ਕਰ ਲਓ, ਇਹ ਤੁਹਾਨੂੰ ਆਪਾਂ ਦੇ ਦਾਂਗੇ ਹਜ਼ਾਰ ਰੁਪਏ ਦੀਆਂ ਤਿੰਨ, ਠੀਕ ਆ। ਕਿਤੇ ਮਰਜ਼ੀ ਚੈੱਕ ਕਰ ਲਓ ਬਈ, ਕਿਤੇ ਨਹੀਂ ਕੋਈ ਦਿੰਦਾ, ਠੀਕ ਆ।
ਆ ਕੰਬੋ ਦਿਖਾ ਦੇ ਆ।
ਹਜ਼ਾਰ ਦੀਆਂ ਤਿੰਨ ਲੋਰਾਂ। ਆਹ ਅੱਗੇ ਗਰਮੀ ਆਉਣ ਵਾਲੀ ਆ, ਠੀਕ ਹੈ, ਗਰਮੀ ਆਉਣ ਵਾਲੀ ਆ ਅੱਗੇ, ਗਰਮੀ ਦੇ ਵਿੱਚ ਪੂਰੀਆਂ ਵਧੀਆ ਨੇ ਬਾਈ, ਦੇਖੋ ਪੂਰਾ ਵਧੀਆ ਕੱਪੜਾ ਯਾਰ, ਹਜ਼ਾਰ ਦੀਆਂ ਤਿੰਨ। ਟੀ-ਸ਼ਰਟ ਦਿਖਾ ਦੇ, ਆਹ ਟੀ-ਸ਼ਰਟਾਂ ਦੇਖ ਲਓ, ਆਹ ਦੇਖ, ਆਹ ਕਲਰ ਵਾਲੀਆਂ ਦੇਖੋ ਕਿੰਨੀਆਂ ਸੋਹਣੀਆਂ,
ਇਹ ਟੀ-ਸ਼ਰਟਾਂ ਮੰਨ ਡਿਜ਼ਾਈਨਿੰਗ ਕੀਤੀ ਹੋਈ ਆ ਵਧੀਆ।
ਦੇਖੋ, ਠੀਕ ਹੈ। ਇਹ ਤੁਹਾਨੂੰ ਆਪਾਂ ਦੇ ਦਾਂਗੇ, ਕਿੰਨੇ ਦੀਆਂ ਦੇਂਗੇ ਬਈ ਦੱਸ?
ਹਜ਼ਾਰ ਦੀਆਂ ਤਿੰਨ ਦੇ ਦਾਂਗੇ।
ਹਜ਼ਾਰ ਦੀਆਂ ਤਿੰਨ ਬਈ, ਠੀਕ ਹੈ। ਉਦੋਂ ਘੱਟ ਵੀ ਮਾੜਾ ਮੋਟਾ ਕਰਦਾ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ। ਤੁਸੀਂ ਇੱਕ ਵਾਰੀ ਆਇਓ, ਹਾਂ ਉਹ ਤਾਂ ਹੋ ਹੀ ਜਾਂਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਆ।
ਚੱਲ ਕੋਈ ਗੱਲ ਨਹੀਂ ਯਾਰ, ਸਾਢੇ ਨੌ ਸੌ ਦੀਆਂ ਤਿੰਨ ਦੇ ਦਾਂਗੇ, ਸਾਢੇ ਨੌ ਸੌ ਦੇ ਦੇ।
ਸਾਢੇ ਨੌ ਸੌ ਦੀਆਂ, ਠੀਕ ਆ ਬਾਬਿਓ।
ਠੀਕ ਆ। ਸ਼ਰਟਾਂ ਦੇ ਕਿੰਨੀਆਂ ਪਿਆਰੀਆਂ ਵਧੀਆ ਗਰਮੀ ਵਾਲੀਆਂ ਸ਼ਰਟਾਂ ਹੈਗੀਆਂ, ਸੋਹਣੇ ਸੋਹਣੇ ਕਲਰਾਂ, ਸੋਹਣੇ ਸੋਹਣੇ ਡਿਜ਼ਾਈਨ ਆ।
ਆ ਦੇ ਚੈੱਕ ਕਰੋ ਮਾੜੀ ਤੇ ਬਾਕੀ ਪੈਂਟਾਂ ਪੈਂਟਾਂ ਸ਼ਰਟਾਂ ਦੇਖ ਲਓ ਬਈ, ਠੀਕ ਹੈ। ਆ ਚੱਕੋ, ਦੇਖੋ ਸ਼ਰਟ ਦਿਖਾ ਬਾਈ, ਇੱਧਰ ਵੀਡੀਓ ਚ ਦਿਖਾ।
ਡਬਲ ਪਾਕਟ ਸ਼ਰਟ ਆ, ਬਹੁਤ ਸੋਹਣੀ ਸ਼ਰਟ ਆ, ਕਲਰ ਡਿਜ਼ਾਈਨਿੰਗ ਸਭ ਤੋਂ ਅਲੱਗ ਅਲੱਗ ਸ਼ਰਟ ਦੇ
ਆ ਦੇਖੋ ਵਾਈਟ ਦੇ ਵਿੱਚ ਤੁਸੀਂ ਕਿੰਨੇ ਦੀਆਂ ਲਿਆਉਣੇ ਹੋ ਬਾਜ਼ਾਰ ਦੇ ਵਿੱਚੋਂ ਪੈਂਟਾਂ ਸ਼ਰਟਾਂ, ਕਿੰਨੇ ਦੀਆਂ ਲਿਆਉਣੇ ਹੋ? ਪੰਦਰਾਂ ਪੰਦਰਾਂ ਸੌ ਦੀਆਂ ਲਿਆਉਣੇ ਹੋ ਤੁਸੀਂ, ਤੇ ਅਸੀਂ ਪਤਾ ਤੁਹਾਨੂੰ ਕਿੰਨੇ ਦੀਆਂ ਦੇਵਾਂਗੇ?
ਰੁਪਏ ਵਾਲੀ।
ਹਜ਼ਾਰ ਰੁਪਏ ਚ ਪੈਂਟ ਸ਼ਰਟ ਬਾਬੇ, ਹਜ਼ਾਰ ਰੁਪਏ ਚ, ਠੀਕ ਹੈ।
ਜੇ ਤੁਸੀਂ ਹੋਰ ਵੀ ਸਸਤਾ ਕਹਿੰਦੇ ਆ, ਸਾਢੇ ਨੌ ਸੌ ਵਿੱਚ ਪੈਂਟ ਸ਼ਰਟ ਕਰ ਦਾਂਗੇ ਤੁਹਾਡੇ ਲਈ।
ਚੱਕੋ ਪੈਂਟ ਦੇਖੋ ਤੁਸੀਂ, ਪੈਂਟ ਦੇਖ ਯਾਰ,
Bell bottom pant,
ਹਜ਼ਾਰ ਰੁਪਏ ਚ ਪੈਂਟ ਸ਼ਰਟ ਦੇ ਦੂਗਾ ਕੋਈ? ਕੋਈ ਨਹੀਂ ਦਿੰਦਾ। ਸ਼ਰਟਾਂ ਦਿਖਾ, ਪੈਂਟਾਂ ਦਿਖਾ ਯਾਰ,
ਬੈਲ ਬਾਟਮ ਸਾਰੀਆਂ, ਸਾਰੇ ਡਿਜ਼ਾਈਨ, ਸਾਰੇ ਕਲਰ,
ਬੂਟ ਕੱਟ, ਬੈਲ ਬਾਟਮ ਸਾਰੀਆਂ ਮਿਲ ਜਾਣਗੀਆਂ, ਇੱਕ ਵਾਰੀ ਆਇਓ ਹਜ਼ਾਰ ਰੁਪਏ ਦੇ ਵਿੱਚ।
ਬਲੈਕ ਬੈਲ।
ਜੇ ਉਦੋਂ ਘੱਟ ਆ ਆ ਬਲੈਕ ਦੇ ਜੇ ਹਜ਼ਾਰ ਜੇ ਹਜ਼ਾਰ ਰੁਪਏ ਤੋਂ ਵੀ ਘੱਟ ਹੋਵੇ ਆਇਓ, ਸਾਢੇ ਨੌ ਸੌ ਚੱਕੋ ਬਾਬੇ, ਠੀਕ ਹੈ,
ਜੇ ਤੁਸੀਂ ਕਹਿੰਦੇ ਹੋ ਯਾਰ, ਆਪਾਂ ਸਾਢੇ ਨੌ ਸੌ ਕਰ ਦਾਂਗੇ। ਠੀਕ ਆ। ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਬੰਦਾ, ਆਪਾਂ ਨੂੰ ਹੋਰ ਵੀ ਘੱਟ ਕਰ ਦਾਂਗੇ, ਨੌ ਸੌ ਵਿੱਚ ਪੈਂਟ ਸ਼ਰਟ ਦੇ ਦਾਂਗੇ।
ਨੌ ਸੌ ਰੁਪਏ, ਠੀਕ ਹੈ। ਪੈਂਟ ਸ਼ਰਟ ਜਿਹੜੀ ਮਰਜ਼ੀ ਚੱਕੋ, ਦੇਖੋ ਬਈ ਤੁਸੀਂ ਕਿੰਨੀਆਂ ਸੋਹਣੀਆਂ ਸੋਹਣੀਆਂ, ਠੀਕ ਹੈ ਬਾਬੇ।
ਠੀਕ ਆ। ਇੱਕ ਮਰਜ਼ੀ ਦੇਖ, ਸਾਰਾ ਕੁਝ ਕਰ।